jalandhar ਤੋਂ ਪੰਜਾਬੀ ਗਾਇਕ ਰਾਜ ਜੁਝਾਰ ਦੇ ਉੱਤੇ FIR ਦਰਜ ਹੋਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪੰਜਾਬੀ ਗਾਇਕ ਰਾਜ ਜੁਝਾਰ ਤੇ NRI ਮਹਿਲਾ ਨੇ ਕੇਸ ਦਰਜ ਕਰਵਾਇਆ। ਪੁਲਿਸ ਨੇ ਮਹਿਲਾ ਦੀ ਸ਼ਿਕਾਇਤ ਦੇ ਉੱਤੇ ਜੁਝਾਰ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਅਤੇ ਕਿਹਾ ਗਿਆ ਕਿ ਰਾਜ ਜੁਝਾਰ ਨੇ 2006 ਦੇ ਵਿੱਚ ਕੈਨੇਡੀਅਨ ਸਿਟੀਜ਼ਨ ਮਹਿਲਾ ਨੂੰ ਝਾਂਸੇ ਦੇ ਵਿੱਚ ਲੈ ਕੇ ਉਸ ਨੂੰ ਫਸਾਇਆ ਤੇ ਉਸ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਵੀ ਮਾਰੀ ਹੈ। ਮਹਿਲਾ ਨੇ ਪ੍ਰੈਸ ਕਾਨਫਰੰਸ ਕਰਕੇ ਪੰਜਾਬੀ ਗਾਇਕ ਦੇ ਉੱਤੇ ਗੰਭੀਰ ਇਲਜ਼ਾਮ ਵੀ ਲਗਾਏ ਗਏ ਨੇ ਅਤੇ ਉਸਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸ ਤੋਂ ਕਈ ਪੈਸੇ ਲੱਖਾਂ ਰੁਪਇਆਂ ਦੇ ਵਿੱਚ ਉਸ ਤੋਂ ਜਿਹੜਾ ਕਿ ਲੁੱਟੇ ਗਏ ਨੇ। ਉਹਨੇ ਕਿਹਾ ਕਿ ਪੰਜਾਬੀ ਗਾਇਕ ਰਾਜ ਜੁਝਾਰ ਨੇ ਵਿਆਹ ਦਾ ਝਾਂਸਾ ਦੇ ਕੇ ਸੈਕਸ਼ੂਅਲ ਹਰਾਸਮੈਂਟ ਕਰਨ, ਮਾਨਸਿਕ ਤੌਰ ਤੇ ਪਰੇਸ਼ਾਨ ਕਰਨ, ਬਿਜ਼ਨਸ ਅਤੇ ਪ੍ਰਾਪਰਟੀ ਖਰੀਦਣ ਦਾ ਝਾਂਸਾ ਦੇ ਕੇ ਕਰੋੜਾਂ ਅਤੇ ਲੱਖਾਂ ਰੁਪਏ ਦੀ ਠੱਗੀ ਮਾਰੀ ਹੈ।
ਇਹ ਪੰਜਾਬੀ ਸਿੰਗਰ ਰਾਏ ਜੁਝਾਰ, jalandhar, he's from Jalandhar and I'm a Pretty Rai from Canada. So 2006 he came there for shows, show ਲਈ ਉੱਥੇ ਆਇਆ ਸੀਗਾ। ਸੋ ਉੱਥੇ ਉਦੋਂ ਅਸੀਂ ਇੱਕ ਦੂਜੇ ਨੂੰ ਮਿਲੇ ਹਾਂ, ਡਿਊਰਿੰਗ the shows ਅਸੀਂ ਮਿਲੇ, ਨੰਬਰ ਐਕਸਚੇਂਜ ਕੀਤੇ ਐਂਡ ਉੱਥੇ ਆ ਕੇ ਆਫ ਕੋਰਸ ਜਿੱਦਾਂ ਹੁੰਦਾ ਹੈ ਕਿ dating and all that, so ਸਾਡੀ ਡੇਟ ਸ਼ੁਰੂ ਹੋਈ ਐਂਡ then ਗੱਲ ਅੱਗੇ ਤੱਕ ਕਾਫੀ ਚਲੇ ਗਈ ਐਂਡ ਮੈਰਿਜ ਦੀ ਮੈਨੂੰ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਕਰਨੀ ਆ। ਸੋ ਮੈਂ ਉਸ ਚੀਜ਼ 'ਤੇ ਟਰਸਟ ਕੀਤਾ, ਬਲੀਵ ਕੀਤਾ ਤੇ ਬਸ, and I'm here today.
Ma'am, ਜਦੋਂ ਸ਼ੋਅ ਲਗਾਉਣ ਗਏ ਸੀਗੇ ਇੱਥੇ ਤੇ ਸ਼ੋਅ ਤੋਂ ਬਾਅਦ ਜਿੱਦਾਂ ਉਹਨਾਂ ਦੇ ਸ਼ੋਅ ਖਤਮ ਹੋ ਗਏ, ਕਿੰਨੀ ਦੇਰ ਉੱਥੇ ਰਹੇ ਨੇ ਕੈਨੇਡਾ ਦੇ ਵਿੱਚ?
ਇਹ ਸਤੰਬਰ 20th ਨੂੰ 2006 ਦੇ ਵਿੱਚ ਵਾਪਸ ਆ ਗਏ ਸੀ। I think 20-25 days ਰਹੇ ਸੀ ਉੱਥੇ।
ਉਸ ਤੋਂ ਬਾਅਦ ਵੀ ਵਿੱਚ ਗਏ ਨੇ ਕਦੀ ਕੈਨੇਡਾ?
ਹਾਂਜੀ, ਬਹੁਤ ਵਾਰੀ ਗਏ ਆ, ਉੱਥੇ ਜਾਂਦੇ ਰਹੇ ਨੇ। ਈਵਨ ਆਫਟਰ ਜਦੋਂ ਅਸੀਂ ਇਕੱਠੇ ਸੀਗੇ, ਉਦੋਂ ਬਾਅਦ ਮੇਰੇ ਕਾਫੀ ਫੈਮਿਲੀ ਫੰਕਸ਼ਨਸ ਇਹਨੇ ਕੈਨੇਡਾ ਅਟੈਂਡ ਕੀਤੇ। ਮੇਰੀ ਫੈਮਲੀਜ਼ ਨੂੰ, ਐਵਰੀ ਈਚ ਫੈਮਿਲੀ ਮੈਂਬਰ ਨੂੰ ਮਿਲਿਆ ਉੱਥੇ, ਹਰ ਇੱਕ ਦੇ ਨਾਲ ਘਰੇ ਵਿਜ਼ਿਟ ਨਾ। I have all the pictures and everything. ਤੇ ਬਾਕੀ ਫੰਕਸ਼ਨ ਸਾਰੇ ਨੇ ਅਟੈਂਡ ਕੀਤੇ ਉੱਥੇ, ਕੈਨੇਡਾ ਜਾਂਦਾ ਰਿਹਾ।
ਤੁਸੀਂ ਕਦੋਂ ਆਏ ਉਹਨਾਂ ਦੇ ਨਾਲ ਇੱਥੇ ਇੰਡੀਆ ਦੇ ਵਿੱਚ?
ਮੈਂ 2007 ਦੇ ਵਿੱਚ ਇੱਥੇ ਉਹਨਾਂ ਕੋਲ ਆ ਗਈ ਸੀਗੀ। ਆਤਮਾ ਸਿੰਘ ਅਰਬਨ ਅਸਟੇਟ ਕਪੂਰਥਲਾ ਅਸੀਂ ਰਹਿੰਦੇ ਰਹੇ ਹਾਂ। 6 years we lived together. So ਅਸੀਂ ਉੱਥੇ 13 ਦੇ ਵਿੱਚ ਮੈਂ ਵਨ ਆਈ ਬਿਕਮ ਪ੍ਰੈਗਨੈਂਟ, ਫਿਰ ਮੈਂ ਕੈਨੇਡਾ ਵਾਪਸ ਗਈ ਸੀ to give a birth to my child.
ਤੇ ਹੁਣ ਤੁਹਾਡੇ ਵੱਲੋਂ FIR ਦਰਜ ਕਰਵਾਈ ਗਈ ਹੈ, ਤੇ ਰੀਸੈਂਟਲੀ ਪਹਿਲਾਂ ਤੁਹਾਡੀ ਕਦੋਂ ਗੱਲ ਹੋਈ ਸੀ ਤੇ FIR ਦਰਜ ਕਰਾਉਣ ਦੇ ਵਿੱਚ ਕਿੰਨਾ ਕੁ ਸਾਨੂੰ ਫਰਕ ਰਿਹਾ?
ਲਾਸਟ ਗੱਲ ਸਾਡੀ ਹੋਈ ਸੀ ਅਕਤੂਬਰ 24th ਨੂੰ, 2024, month, one and half month ago. So ਉਦੋਂ ਮੈਨੂੰ ਕਾਲ ਕੀਤੀ ਸੀ ਉਹਨਾਂ ਨੇ, ਬਸ ਇਹੀ ਕਿ ਮੈਂ ਤੈਨੂੰ ਸਮਝਾਉਂਦਾ ਆ, ਤੈਨੂੰ ਇੱਦਾਂ ਆ। ਪਹਿਲਾਂ ਉੱਦਾਂ ਮੈਨੂੰ ਡਰਾਉਂਦੇ ਧਮਕਾਉਂਦੇ ਰਹੇ, ਫਿਰ ਮੈਨੂੰ ਪਿਆਰ ਨਾਲ ਕਿ ਤੂੰ ਸੁਣ ਲਾ, ਕਿਉਂਕਿ ਇਹਨੂੰ ਉਦੋਂ ਪਤਾ ਲੱਗ ਗਿਆ ਸੀ ਕਿ ਮੈਂ ਕੰਪਲੇਂਟ ਕਰਤੀ ਹੈ। ਸੋ ਇਹ ਮੈਨੂੰ ਕਹਿ ਰਿਹਾ ਸੀ ਕਿ ਕੀ ਹੋ ਜਾਊਗਾ ਕੰਪਲੇਂਟ ਕਰਕੇ, ਤੂੰ ਘਰ ਖਰਾਬ ਕਰ ਲੇਂਗੀ ਆਪਣਾ ਵੀ, ਘਰ ਜਿਹੜਾ ਹੈ ਹੀ ਨਹੀਂ ਉਹਨੂੰ ਮੈਂ ਕੀ ਖਰਾਬ ਕਰੂੰਗੀ।
After FIR?
ਨਹੀਂ,
ਨਹੀਂ,
10 ਨੂੰ FIR ਹੋਈ ਨਾ?
ਆਫਟਰ Application.
after complaint application.
10 ਨੂੰ ਹੋਈ ਨਾ ਤੁਹਾਡੇ, 14 ਨੂੰ FIR ਹੋ ਗਈ ਨਾ?
ਤੇ ਹੁਣ ਤੁਹਾਡੇ ਵੱਲੋਂ FIR register ਕਰਵਾ ਦਿੱਤੀ ਗਈ ਹੈ, ਉਮੀਦ ਹੈ ਇਨਸਾਫ ਮਿਲਣ ਦੀ? ਪੁਲਿਸ ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ? NRI section ਤੁਸੀਂ ਮਿਲੇ ਹੋ, ਜਿਹੜੇ NRI ਪ੍ਰਧਾਨ ਨੂੰ, ਕੀ ਕਹਿਣਾ ਉਹਨਾਂ ਦਾ ਕੁੱਲ ਮਿਲਾ ਕੇ ਦੋਨੋਂ ਸਾਰੇ?
ਆਫ ਕੋਰਸ, ਮੈਂ ਪਹਿਲਾਂ ਵੀ ਜਿੱਦਾਂ ਦੱਸਿਆ ਕਿ ਪੁਲਿਸ ਸਪੋਰਟ ਕਰ ਰਹੀ ਹੈਗੀ ਹੈ। ਪੁਲਿਸ ਨੇ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕੀਤਾ। ਮੈਨੂੰ ਕੋਈ ਇਸ ਪੁਲਿਸ ਨਾਲ ਕੋਈ ਕੰਪਲੇਂਟ ਨਹੀਂ ਹੈਗੀ। ਪੁਲਿਸ ਆਪਣਾ ਕੰਮ ਸਾਰਾ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹੈ ਔਰ ਪੂਰੀ ਤਰ੍ਹਾਂ ਉਹਨਾਂ ਨੇ ਸਹਿਯੋਗ ਕੀਤਾ, ਨਾਈਸਲੀ ਟਰੀਟ ਵੀ ਕੀਤਾ ਵਧੀਆ। ਪਰ ਜਿਹੜਾ ਜਿਵੇਂ ਹੁਣ ਲੋਕਲ ਸਿੰਗਰ ਆ, ਇੱਕ ਸਿੰਗਰ ਆ, ਉਹ ਪਾਵਰ ਤੁਹਾਨੂੰ ਤੁਸੀਂ ਮੈਸੇਜ 'ਤੇ ਸੁਣ ਹੀ ਚੁੱਕੇ ਆ ਕਿ ਉਹ ਪਾਵਰ ਆਪਣੀ ਦੱਸ ਰਿਹਾ ਆ। ਪੋਲੀਟੀਕਲ ਦਬਾਅ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕਿ ਪੁਲਿਸ 'ਤੇ ਵੀ ਹੋ ਰਿਹਾ ਹੈਗਾ। ਉਹ ਆਪਣੀ ਜੋਬ ਕਰ ਰਹੇ ਆ, ਪਰ ਉਹ ਐਂਡ ਆਫ ਦਾ ਡੇ ਉਹ EMPLOYEES ਨੇ ਵਿਚਾਰੇ, ਉਹ ਪ੍ਰੈਸ਼ਰ ਥੱਲੇ ਹੈਗੇ ਨੇ, ਪਰ ਉਹ ਆਪਣਾ ਕੰਮ ਕਰੀ ਜਾ ਰਹੇ ਹੈਗੇ ਨੇ। ਸੋ ਮੈਂ ਉਹਨਾਂ ਤੋਂ ਇਹੀ ਹੋਪ ਕਰਦੀ ਹਾਂ ਔਰ ਕਿ ਉਹ ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕਰ ਲੈਣਗੇ।
ਖੈਰ, ਹੁਣ ਇਸ ਪੀੜਤ ਮਹਿਲਾ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।